ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। Rasender Chudamani Ras, ਮੈਂ ਪਿਛਲੀ ਵਾਰੀ ਵੀ ਗੱਲ ਕੀਤੀ ਸੀ, ਕਿਉਂਕਿ ਇਸ ਬਾਰੇ ਵਿਸਤਾਰ ਨਾਲ ਦੱਸਣਾ ਜ਼ਰੂਰੀ ਆ ਵੀ ਬੰਦੇ ਦੇ ਸਮਝ ਆ ਜਾਵੇ ਇਹ ਇੰਨਾ ਮਹਿੰਗਾ ਕਿਉਂ ਹੁੰਦਾ ਹੈ। ਇਹਦੇ ਵਿੱਚ ਸਵਰਨ ਭਸਮ ਬਹੁਤ ਮਾਤਰਾ ਵਿੱਚ ਪੈਂਦੀ ਆ, ਨਾਗ ਭਸਮ ਅਤੇ ਅਬਰਕ ਭਸਮ, ਹਜ਼ਾਰ ਪੁੱਟੀ ਅਤੇ ਬੰਗ ਭਸਮ, ਅਤੁਰ ਸ਼ਕਤੀ ਦਾਤਾ, ਲੋਹ ਭਸਮ ਅਤੇ ਚਾਂਦੀ ਭਸਮ ਅਤੇ ਸਵਰਨ ਮਕਸ਼ਿਕ ਭਸਮ। ਇਹ ਭਸਮਾਂ ਤੋਂ ਬਾਅਦ ਇਹਦੇ ਪਰ ਜਿਹੜਾ ਕੰਮ ਕੀਤਾ ਜਾਂਦਾ ਹੈ, ਜੜੀ ਬੂਟੀਆਂ ਦੇ ਰਸ ਪਾ ਕੇ ਘੋਟਿਆ ਜਾਂਦਾ ਇਹਨੂੰ, ਉਹਦੇ ਕਾੜ੍ਹੇ ਬਣਾ ਕੇ ਜੜੀ ਬੂਟੀਆਂ ਦੇ ਇਹਦੇ ਵਿੱਚ ਰਗੜੇ ਜਾਂਦੇ ਨੇ ਉਹ। ਫਿਰ ਜਦੋਂ ਉਹ ਬੂਟੀਆਂ ਦਾ ਰਸ ਸੁੱਕਦਾ ਹੈ, ਫਿਰ ਅਗਲੀ ਬੂਟੀ ਦਾ ਰਸ ਪਾਉਣਾ ਪੈਂਦਾ ਹੈ। ਵੀ ਇੱਕ ਬੂਟੀ ਦਾ ਜੇ ਤੁਸੀਂ ਰਸ ਪਾਇਆ ਤਾਂ ਉਹਨੂੰ ਸੱਤ ਭਾਵਨਾ ਦੇਣੀਆਂ ਪੈਂਦੀਆਂ। ਸੱਤ ਭਾਵਨਾ ਦਾ ਮਤਲਬ ਹੁੰਦਾ ਵੀ ਸੱਤ ਵਾਰ ਉਹਨੂੰ ਰਸ ਪਾ ਪਾ ਕੇ ਉਹਨੂੰ ਰਗੜਨਾ ਹੁੰਦਾ, ਫਿਰ ਸੁਕਾਉਣਾ ਹੁੰਦਾ, ਫਿਰ ਇਹ ਅਗਲਾ ਪ੍ਰੋਸੈਸ ਚੱਲਦਾ ਹੈ। ਇਸ ਵਿੱਚ ਮਘਾਂ, ਗਲੋ, ਭੜਿੰਗੀ, ਅਮਰਵੇਲ, ਖਸ, ਨਾਗਰ ਮੋਥਾ ਅਤੇ ਮੁਲੱਠੀ, ਸਤਾਵਰ, ਕੌਂਚ ਦੇ ਬੀਜ, ਬਾਕੀ ਹੋਰ ਕਈ ਜੜੀ ਬੂਟੀਆਂ ਦਾ ਕਾੜ੍ਹਾ ਦੇ ਕੇ ਇਹਨੂੰ ਰਗੜਿਆ ਜਾਂਦਾ ਹੈ। ਫਿਰ ਜਿਹੜਾ ਇਹ ਯੋਗ ਬਣਦਾ ਹੈ, ਬਹੁਤ ਸ਼ਕਤੀਸ਼ਾਲੀ ਯੋਗ ਆ ਅਤੇ ਕੋਈ ਵੀ ਵੈਦ ਇਹਨੂੰ ਬਣਾਉਣ ਤੋਂ ਪਹਿਲਾਂ ਮਤਲਬ ਹਜ਼ਾਰ ਵਾਰੀ ਸੋਚਦਾ, ਕਿਉਂਕਿ ਇਹਦੇ ਪਰ 6 ਮਹੀਨੇ ਲਗਾਤਾਰ ਮਸ਼ੀਨ ਰਾਹੀਂ ਰਗੜਾਈ ਕੀਤੀ ਜਾਂਦੀ ਆ। ਪਰ ਇਹ ਮਰਦਾਂ ਵਾਸਤੇ ਇੱਕ ਬਹੁਤ ਵੱਡਾ ਤੋਹਫ਼ਾ ਹੈ। ਸੈਕਸ ਪਾਵਰ ਬਹੁਤ ਜ਼ਿਆਦਾ ਵੱਧਦੀ ਆ, ਟਾਈਮਿੰਗ ਬਹੁਤ ਵੱਧਦੀ ਆ। ਜੇ ਲੋੜ ਹੋਵੇ ਸੰਪਰਕ।